ਇਸ ਅਮੀਰ ਵਿਰਾਸਤ ਦੇ ਵਾਰਸੋ, ਤੁਹਾਨੂੰ ਇਸ ਚੈਨਲ ਤੇ ਜੀ ਆਇਆਂ ਕਹਿੰਦੇ ਹੋਏ ਤਬੀਅਤ ਖੁਸ਼ ਹੋ ਜਾਂਦੀ ਹੈ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਓ ਲੋਕ ਗੀਤਾਂ ਦੀ ਦੁਨੀਆ ਵਿੱਚ ਚੱਲੀਏ, ਸੁਣੀਏ ਤੇ ਮਾਣੀਏ ਇਹ ਮਿੱਠੇ ਮਿੱਠੇ ਗੀਤ। ਤੇ ਨਾਲ ਹੀ ਮੈਨੂੰ ਆਸ ਹੈ ਕਿ ਤੁਸੀਂ ਇਸ ਚੈਨਲ ਨਾਲ ਵੱਧ ਤੋਂ ਵੱਧ ਜੁੜੋਗੇ ਤੇ ਦੂਸਰਿਆਂ ਨੂੰ ਵੀ ਇਸ ਨਾਲ ਜੋੜ ਕੇ ਇਹਨਾਂ ਗੀਤਾਂ ਦਾ ਘੇਰਾ ਵਿਸ਼ਾਲ ਕਰੋਗੇ ਤੇ ਮੈਨੂੰ ਵੀ ਹੱਲਾਸ਼ੇਰੀ ਦਿਓਗੇ। ਆਓ ਰਲ ਕੇ ਗਾਈਏ ਇਹ ਲੋਕ ਗੀਤ। ਹਰਿਆਂ ਹਰਿਆਂ ਬਾਗਾਂ ਦੇ ਵਿੱਚ ਡੇਰਾ ਤੇਰਾ, ਮੈਂ ਵੀ ਹਰਿਆਂ ਬਾਗਾਂ ਦੇ ਵਿੱਚ ਆਵਨੀ ਆਂ। ਮੈਂ ਵੀ ਹਰਿਆਂ ਬਾਗਾਂ ਦੇ ਵਿੱਚ ਆਵਨੀ ਆਂ। ਜੇ ਤੂੰ ਹਰਿਆਂ ਬਾਗਾਂ ਦੇ ਵਿੱਚ ਆਵਨੀ ਏ, ਮੈਂ ਵੀ ਫਲਾਂ ਦੇ ਗੁੱਛੇ ਨੀ ਤੁੜਾਵਨਾ ਵਾਂ। ਮੈਂ ਵੀ ਫਲਾਂ ਦੇ ਗੁੱਛੇ ਨੀ ਤੁੜਾਵਨਾ ਵਾਂ। ਜੇ ਤੂੰ ਫਲਾਂ ਦੇ ਗੁੱਛੇ ਵੇ ਤੁੜਾਵਨਾ ਵੇਂ, ਮੈਂ ਵੀ ਸੰਗ ਸਹੇਲੀਆਂ ਆਵਨੀ ਆਂ। ਮੈਂ ਵੀ ਸੰਗ ਸਹੇਲੀਆਂ ਆਵਨੀ ਆਂ। ਜੇ ਤੂੰ ਸੰਗ ਸਹੇਲੀਆਂ ਆਵਨੀ ਏ, ਮੈਂ ਵੀ ਰੇਸ਼ਮ ਦੀ ਪੀਂਘ ਪਵਾਵਨਾ ਵਾਂ। ਮੈਂ ਵੀ ਰੇਸ਼ਮ ਦੀ ਪੀਂਘ ਪਵਾਵਨਾ ਵਾਂ। ਜੇ ਤੂੰ ਰੇਸ਼ਮ ਦੀ ਪੀਂਘ ਪਵਾਵਨਾ ਏ, ਮੈਂ ਵੀ ਸਈਆਂ ਦੇ ਸੰਗ ਝੁਟਾਵਨੀ ਆਂ। ਮੈਂ ਵੀ ਸਈਆਂ ਦੇ ਸੰਗ ਝੁਟਾਵਨੀ ਆਂ। ਜੇ ਤੂੰ ਸਈਆਂ ਦੇ ਸੰਗ ਝੁਟਾਵਨੀ ਏ, ਮੈਂ ਵੀ ਬੇੜੀ ਫੁੱਲਾਂ ਦੀ ਸੇਜ ਵਿਛਾਵਨਾ ਵਾਂ। ਬੇੜੀ ਫੁੱਲਾਂ ਦੀ ਸੇਜ ਵਿਛਾਵਨਾ ਵਾਂ। ਜੇ ਬੇੜੀ ਫੁੱਲਾਂ ਦੀ ਸੇਜ ਵਿਛਾਵਨਾ ਏ। ਸੋਹਣੀ ਹੀਰ ਦਾ ਰਾਂਝਾ ਅਖਵਾਵਣਾ ਏ, ਸੋਹਣੀ ਹੀਰ ਦਾ ਰਾਂਝਾ ਅਖਵਾਵਣਾ ਏ। ਸੋਹਣੀ ਹੀਰ ਦਾ ਰਾਂਝਾ ਅਖਵਾਵਣੇ ਨੂੰ ਮੈਂ ਤਾਂ ਤਖ਼ਤ ਹਜ਼ਾਰਾ ਛੱਡ ਆ ਗਿਆ ਵਾਂ, ਮੈਂ ਤਾਂ ਤਖ਼ਤ ਹਜ਼ਾਰਿਓਂ ਚੱਲ ਆ ਗਿਆ ਵਾਂ। ਜੇ ਤੂੰ ਤਖ਼ਤ ਹਜ਼ਾਰਾ ਛੱਡ ਆ ਗਿਆ ਏ, ਮੈਂ ਵੀ ਚੂਰੀਆਂ ਕੋਟਲੇ ਆਵਨੀ ਆਂ, ਮੈਂ ਵੀ ਚੂਰੀਆਂ ਕੋਟਲੇ ਆਵਨੀ ਆਂ। ਜੇ ਤੂੰ ਚੂਰੀਆਂ ਕੋਟਲੇ ਆਵਨੀ ਏ, ਮੈਂ ਵੀ ਦੁੱਧਾਂ ਦੇ ਛੰਨੇ ਨੀ ਪਿਆਵਣਾ ਵਾਂ, ਮੈਂ ਵੀ ਦੁੱਧਾਂ ਦੇ ਛੰਨੇ ਨੀ ਪਿਆਵਣਾ ਵਾਂ। ਜੇ ਤੂੰ ਦੁੱਧਾਂ ਦੇ ਛੰਨੇ ਵੇ ਪਿਆਵਣਾ ਏ, ਮੇਰੇ ਬਾਪ ਦੀਆਂ ਮੱਝੀਆਂ ਚਰਾਵਣਾ ਏ, ਮੇਰੇ ਬਾਪ ਦੀਆਂ ਮੱਝੀਆਂ ਚਰਾਵਣਾ ਏ। ਤੇਰੇ ਬਾਪ ਦੀਆਂ ਮੱਝੀਆਂ ਚਰਾਵਣਾ ਵਾਂ, ਤਾਈਓਂ ਧੀਦੋ ਝਾਕ ਅਖਵਾਵਣਾ ਵਾਂ, ਤਾਈਓਂ ਧੀਦੋ ਝਾਕ ਅਖਵਾਵਣਾ ਵਾਂ। ਜੇ ਤੂੰ ਧੀਦੋ ਝਾਕ ਅਖਵਾਵਣਾ ਵੇ, ਮੈਂ ਵੀ ਤਲੀ ਤੇ ਜਾਨ ਧਰ ਆਵਨੀ ਆਂ, ਮੈਂ ਵੀ ਤਲੀ ਤੇ ਜਾਨ ਟਿਕਾਵਨੀ ਆਂ। ਜੇ ਤੂੰ ਤਲੀ ਤੇ ਜਾਨ ਧਰ ਆਵਨੀ ਏ, ਮੈਂ ਵੀ ਪੱਟ ਦਾ ਮਾਸ ਖਵਾਵਣਾ ਵਾਂ, ਮੈਂ ਵੀ ਪੱਟ ਦਾ ਮਾਸ ਖਵਾਵਣਾ ਵਾਂ। ਜੇ ਤੂੰ ਪੱਟ ਦਾ ਮਾਸ ਖਵਾਵਣਾ ਏ, ਤਾਈਓਂ ਹੀਰ ਤੇ ਰਾਂਝਾ ਅਖਵਾਵਨੇ ਆਂ, ਦੋਵੇਂ ਹੀਰ ਤੇ ਰਾਂਝਾ ਅਖਵਾਵਨੇ ਆਂ।
ਇਹ ਸੀ ਹੀਰ ਰਾਂਝੇ ਦੀ ਗਾਥਾ। ਬਚਪਨ 'ਚ ਕਿਤੇ ਸੁਣੀ ਹੋਵੇਗੀ, ਮੇਰੇ ਚੇਤਿਆਂ 'ਚ ਪਈ ਸੀ। ਉਸ ਨੂੰ ਜ਼ਬਾਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ, ਤੁਹਾਨੂੰ ਇਹ ਕਿਹੋ ਜਿਹੀ ਲੱਗੀ। ਉਡੀਕਵਾਨ ਰਹਾਂਗੀ। ਰੱਬ ਰਾਖਾ।